ਸਤਿ ਸ੍ਰੀ ਅਕਾਲ ਜੀ। ਲੈ ਪਹਿਲਾਂ ਤੂੰ ਕਰ ਜਾ ਕੇ ਦੇਖ ਲੈ ਹੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਫਿਰ?
ਵਧੀਆ ਮਾਸੀ ਯਾਰ।
ਕਿਆ ਗੱਲ, ਬਹੁਤ ਉਲਝਾਏ ਪਏ ਆ ਨਾ ਤੇਰੀ ਡੋਡੀ ਨੇ।
ਹਾਂ, ਬਹੁਤ ਪਈ, ਉਹ ਬਹੁਤ ਹੋਈ ਆ। ਸਾਰੀਆਂ ਨੂੰ ਪੈ ਗਈ ਹੁਣ ਤਾਂ ਵੈਰਾਈਟੀਆਂ ਨੂੰ, ਜਿੰਨੀ ਮਰਜ਼ੀ, ਜਿਹੜੀ ਮਰਜ਼ੀ।
ਜਿਹੜੀ ਮਰਜ਼ੀ ਦੇ।
ਹਾਂ।
ਜਿਹੜੀਆਂ ਮਤਲਬ ਸਾਫ਼ ਦਿਖਦੀਆਂ ਸੀ ਹਫ਼ਤਾ ਪਹਿਲਾਂ, ਐਂ ਤਾਂ ਵੀ ਵਧੀਆ ਨਿਸਰ ਰਹੀਆਂ, ਹਾਂ। ਹੁਣ ਉਹਨਾਂ ਨੂੰ ਵੀ ਪਈ ਹੋਈ ਆ।
ਹਾਂ, ਜਿਹੜੀਆਂ ਪਹਿਲਾਂ ਗੱਦਰ ਹੋ ਗਈਆਂ, ਉਹਨਾਂ ਨੂੰ ਘੱਟ।
ਉਹ ਬਚ ਗਿਆ। ਮੇਰੇ ਉੱਪਰ 26 ਆ, ਉਹਨੇ ਪਹਿਲੀ ਤੇ ਪਹਿਲਾਂ ਵੱਢ ਹੋ ਜਾਣਾ।
ਹਾਂ, ਉਹ ਬਚ ਗਈਆਂ ਜਿਹੜੀਆਂ ਪਹਿਲੀ ਤੋਂ ਵੱਢ ਹੋਣੀਆਂ।
ਉਹ ਠੀਕ ਆ। ਉਹ ਮੀਂਹ ਤੇ ਪਹਿਲਾਂ ਥੋੜ੍ਹੀਆਂ ਜਿਹੀਆਂ ਨਿਸਰ ਗਈਆਂ।
ਹਾਂ, ਜਿਹੜੀਆਂ ਹੁਣ ਆ, ਜਿਹੜੀ 110 ਨੂੰ ਵੀ ਪਈ ਹੋਈ ਆ।
ਹੁਣ ਤਾਂ ਸਾਰੀਆਂ ਵੈਰਾਈਟੀਆਂ ਢਾਹ ਲੀਆਂ ਮੈਂ ਦੇਖਿਆ।
ਮੇਰੇ ਕੋਲ ਲੇਟ ਵੀ ਦੀਆਂ, ਪਹਿਲਾਂ ਵੀ ਦੀਆਂ, ਪਹਿਲਾਂ ਵਾਲੀ ਨੂੰ ਹੈ ਨਹੀਂ, ਹੁਣ ਸਾਰੀਆਂ ਨੂੰ।
ਹੁਣ ਤਾਂ ਮੈਂ ਦੇਖਿਆ ਸਾਰੀਆਂ ਨੂੰ ਪੈ ਗਈ ਤਕਰੀਬਨ, ਜਿੰਨੀਆਂ ਵੈਰਾਈਟੀਆਂ ਹੈਗੀਆਂ। ਕੋਈ ਓ ਆ, ਬਾਕੀ ਬਾਸਮਤੀ ਨੇ ਵੀ ਪਿੱਟ ਤੇ ਐਤਕੀਂ। ਹਾਂ। ਐ ਤਾਂ ਨਹੀਂ ਲਾਈ ਸੀ?
ਨਾ, ਨਾ, ਘਰ ਜੋਗੀ ਲਾਈ ਆ ਖਾਣ ਨੂੰ ਬਸ।
ਸਾਡੇ ਏਰੀਆ ਦਾ ਬਾਸਮਤੀ ਨੇ ਵੀ ਪਿੱਟ ਤਾ, ਬਾਕੀ ਦਾ ਹੁਣ ਦੇਖਦੇ ਆ 26 26 ਦਾ ਝਾੜ ਕਿਕਣਾ ਨਿਕਲਦਾ।
ਮੇਰੇ ਕੋਲ ਤਾਂ ਪੂਸਾ ਹੁੰਦੀ ਆ, ਪੀਲੀ ਪੂਸਾ। ਇਹ ਤਾਂ ਬੇਟੇ ਜੀ ਉਧਰ ਨੂੰ ਹੀ ਜਾਂਦਾ।
ਬਾਕੀ ਹੁਣ ਦੇਖਦੇ ਆ ਬਾਕੀ ਵੈਰਾਈਟੀਆਂ ਦਾ ਝਾੜ ਕਿੱਦਾਂ ਹੈ 26 26 ਦਾ।
ਨਹੀਂ, ਹੁਣ ਪਤਾ 5 ਮਿੰਟ
ਲੱਗ ਜਾਣਾ।
ਹਾਂ, ਬਸ।
ਜੇਕਰ ਉਧਰ ਡੋਡੀ ਨਾਲ ਜਾਏ ਵੇ, ਇੱਧਰ ਹੁੱਕ ਨਾਲ ਜਾਏ ਵੇ ਆ। ਅੱਜ ਹਰਮਨ ਆਇਆ, ਕਹਿੰਦਾ ਮੈਂ ਵੀ ਆਪਣੇ ਟਰੈਕਟਰ ਦੀ ਹੁੱਕ ਚੱਕ ਲਿਆ, ਦੱਸ।
ਮੈਂ ਪਾ ਕੇ ਦੇਖੀ। ਹੈਂ? ਵੀ ਮੇਚ ਆਉਂਦੀ ਹੈ ਕਿ ਨਹੀਂ।
ਇਹ ਮਾਲਪੁਰ ਤੇ ਬਣਾ ਕੇ ਲਿਆਇਆ ਵਾ, ਹੈਂ?
ਹਾਂ, ਮੇਰੀ ਮਾਲਪੁਰ ਤੇ।
ਦੂਰ ਦੂਰ ਤੇ ਆਉਂਦੀ ਹੈ।
ਬਹੁਤ ਦੂਰ ਦੂਰ ਤੇ ਬਣਾਈ ਜਾਂਦੇ ਆ, ਕੋਈ ਮਾਲਪੁਰ, ਕੋਈ ਕੁਰਾਲੀ, ਕੋਈ ਕਿਤੇ, ਜਿੱਥੇ ਲੋਟ ਲੱਗਦਾ, ਜਿੱਥੇ ਕੋਈ ਮਸ਼ਹੂਰ ਆ। ਮਾਲਪੁਰ ਤੇ ਵੀ ਕਈ ਬਣਾ ਕੇ ਲਿਆਏ ਤੇ ਆਪਣੇ।
ਮਾਲਪੁਰ ਬੰਪਰ ਹੁੱਕਾਂ।
ਹਰਸ਼ਵੀਰ ਮਾਲਪੁਰ ਤੇ ਵੀ ਅੱਗੇ ਤੇ ਬਣਾ ਕੇ ਲਿਆਇਆ ਤਾ ਉਹ। ਬਾਕੀ
ਮੈਂ ਜਾਣੀ ਬਣੀ ਬਣਾਈ ਚੱਕ ਲਿਆ, ਉਹਨਾਂ ਕੋਲ ਬਣਾ ਕੇ ਰੱਖੀਆਂ ਪਈਆਂ।
ਅੱਛਾ।
ਹਾਂ, ਜਿਵੇਂ ਟਰੈਕਟਰ ਦੇ ਹਿਸਾਬ ਨਾਲ। ਹਾਲੈਂਡ ਵਾਲੀ।
ਆ ਜਾ।
ਬਾਕੀ ਦੇਖਦੇ ਆ, ਕੁਰਾਲੀ ਵੀ ਸ਼ਾਇਦ ਬਣੀ ਪਈ ਹੋਊਗੀ ਕੋਈ।
ਹਾਂ, ਕੁਰਾਲੀ ਠੀਕ ਹੈ, ਨੇੜੇ ਆ ਆਪਣੇ।
ਕੱਲ੍ਹ ਨੂੰ ਸੰਗਰਾਂਦ ਆ, ਹੁਣ ਪਰਸੋਂ ਨੂੰ ਦੇਖਾਂਗੇ।
ਆ ਗਿਆ।
ਪਰਸੋਂ ਨੂੰ ਜਾਊਂਗਾ, ਪਰਸੋਂ।
ਮੈਂ ਤਾਂ ਜਾਣੀ ਮੇਰੇ ਦਾ ਵਜਨ ਵੀ ਨਹੀਂ ਪਤਾ ਤਾ।
ਤਾਂ ਵਜਨ ਹੁਣ ਕਰ ਦੂੰਗੇ, ਸਾਡੇ ਕੋਲ ਕੰਡਾ ਉਰੇ।
ਹੈਗਾ ਕੰਡਾ।
ਦੇਖ ਕੇ ਚੱਕ ਲਿਆ ਤਾਂ ਬਸ।
ਸਭ ਕੁਝ ਪਤਾ ਉਰੇ। ਹੁਣ ਦੱਸ ਦੇਣਾ ਤੈਨੂੰ।
ਅੱਛਾ, ਮਾਲਪੁਰ ਦਾ, ਮਾਲਪੁਰ ਵੀ ਦੂਰ ਆ, 60-70 ਕਿਲੋਮੀਟਰ ਹੋਣਾ ਉੱਥੇ।
ਹੁਣ ਤਾਂ ਨੇੜੇ ਹੀ ਆ ਮਾਸੜ ਜੀ ਇੱਧਰ।
ਹਾਂ, 70 ਕਿਲੋਮੀਟਰ ਹੋਣਾ।
ਕੁਰਾਲੀ। ਬੱਸ ਪਰ ਭੇਜ ਦਿੰਦੇ ਆ ਉਹ।
ਫਿਟਿੰਗ ਆਉਣੀ ਚਾਹੀਦੀ ਹੈ ਨਾ ਚੀਜ਼ ਦੀ।
ਬਾਈ ਫਿਟਿੰਗ ਤਾਂ ਉਹ ਕਹਿੰਦੇ ਆ ਪੂਰੀ, ਉਹ ਤੁਹਾਡੀ ਹੁੱਕ ਪੁੱਛਦੇ ਆ ਇੱਕ ਵਾਰ, ਉਹ ਫਿੱਟੇ ਹੁੰਦੀ ਹੈ। ਤੁਹਾਨੂੰ ਟਰਾਲੇ ਦੀ ਹੁੱਕ ਪੁੱਛ ਕੇ ਉਹਨਾਂ ਨੇ ਬਣਾ ਦੇਣੀ।
ਉਹ ਬਾਣੀ ਦੇ ਟਰਾਲੇ ਦੇ ਹਿਸਾਬ ਤੇ ਆ।
ਹਾਂ।
ਜੇ ਤਾਂ ਪਾ ਕੇ ਪੈਂਦੀ ਹੈ ਕਿ ਤੇਰੇ ਵਾਲੀ ਦੇ ਹੱਥ ਖੜੇ ਆ। ਐ ਤਾਂ ਇਹਦੇ ਕੋਲ ਵੀ ਪਲਾਈ ਵਾਲਾ ਟਰਾਲਾ, ਤੇਰੇ ਤਾਂ 4 ਇੰਚੀ ਉਹ ਆ।
ਹਾਂ, ਮੇਰੇ ਵਾਲੇ 4 ਆ। ਮੈਂ ਦੇਖ ਕੇ ਕਹਿ ਰਹੇ ਵੀ ਮੋਟੀ ਆ, ਮੈਂ ਕਿਹਾ ਦੇਖਦਾ ਪਾ ਕੇ।
ਲਿਆ ਵੀਰੇ, ਦੇਖੀਏ। ਇਹ ਤਾਂ ਆ ਜਾਣੀ।
ਹੈਂ?
ਆ ਜਾਣੀ ਇਹ ਤਾਂ।
ਦੇਖਦੇ ਆ ਮੂਹਰੇ ਨੂੰ, ਮੈਨੂੰ ਵੀ ਘੱਟੇ ਲੱਗਦੀ ਸੀ।
ਢਿੱਡ ਜਿਹਾ ਹੀ ਆ ਮੂਹਰੇ ਵਾਲਾ ਲੱਗਦਾ ਇਹਦਾ ਵੀ ਸ਼ਾਇਦ। ਉੱਚੀ ਤਾਂ ਬਥੇਰੀ ਹੈ ਗੱਬੇ, ਸਪੇਸ ਤਾਂ ਬਹੁਤ ਆ।
ਰਾਮਾ। ਬੱਲੇ।
ਠੀਕ ਹੈ।
ਇਹ ਹੋਕਾ ਗਿਆ ਏ, ਦੇਤਾ ਸਹੀ। ਉਹ ਇਹ ਹਰਸ਼ਵੀਰ ਵਾਲੇ ਨਾਲ ਦੀ ਹੈ ਇਹ। ਨਹੀਂ ਆਈ ਹੈਗੀ। ਇਹ ਵੀ ਨਹੀਂ ਆਈ। ਜੇ ਪੈ ਗਿਆ ਇਹਨੇ ਘੁੰਮਣਾ ਨਹੀਂ ਹੈਗਾ, ਪੈਣਾ ਨਹੀਂ ਹੈਗਾ। ਮੂਹਰੇ ਲੱਗ ਗਿਆ ਉਹ।
ਮੂਹਰੇ ਲੱਗ ਗਿਆ। ਇਹ ਹੁੱਕ ਦਾ ਫਰਕ ਆ।
ਤੈਂ ਵੀ ਦਿੱਲੀ ਵਾਲੀ ਗੱਲ ਕਰਤੀ, ਹੁਣ ਪਈ ਜਾਂਦੇ ਨੇ ਬਹਿ ਜਾ।
ਇਹ ਮੋਟੀ ਹੁੱਕ ਬਣੀ ਹੋਈ ਹੈ ਇਹਦੇ ਤੇ।
ਬਾਅਦ ਚ ਕੱਢ ਲੈਂਦੇ ਆ।
ਉਹ ਪਿੰਡ ਵਾਲੇ ਤਾਂ ਅੱਗੇ ਲੱਗ ਗਿਆ, ਹੁਣ ਤੂੰ ਮੇਰੇ ਘਰ ਹਰੇਕ ਗੇੜੇ ਗਿਆ ਉੱਥੇ।
ਹਾਂ।
ਇਹ ਜਿਹਾ ਗੇੜਾ ਹੈਗਾ ਤਾਂ ਕੋਈ ਤੂੰ ਮੇਰੇ ਘਰ ਨਹੀਂ ਗਿਆ ਹੈ? ਆਪਾਂ ਹਰੇਕ ਗੇੜੇ ਨੂੰ ਗਏ ਆ, ਸੱਤੇ ਗੇੜੇ ਗਏ ਆਪਾਂ।
ਆ ਹੁਣ ਪੂਰੀ ਇਹ 4 ਇੰਚ ਉੱਥੇ 10 ਕੀ ਬਣਾਈ ਹੋਈ ਆ ਮੇਰੇ ਵਾਲੇ ਨੂੰ ਐਨ, ਯਾਨੀ ਮੇਰੇ ਵਾਲੇ ਨੂੰ ਵੇਖਣੇ ਪੈਂਦੀ ਆ।
ਲੱਗਦੀ ਹੈ ਤੇਰੇ ਮਾੜੀ ਜਿਹੀ ਮੂਹਰੇ, ਉਹ ਦੇਖ।
ਹਾਂ।
ਲੱਗਿਆ ਵਾ ਨਿਸ਼ਾਨ।
ਘਾਸਾ ਪਿਆ ਹੋਇਆ।
ਹਾਂ, ਥੋੜਾ ਜਿਹਾ ਮਤਲਬ।
ਵੀ ਥੋੜਾ ਜਿਹਾ ਨਹੀਂ ਐਨ ਠਹਿ ਕੇ ਪੈ ਜਾਂਦੀ ਆ ਉਹ।
ਹਾਂ, ਮਤਲਬ ਇਹ ਆਪਣੇ ਆਪ ਬਣਾ ਗਈ ਰਸਤਾ।
ਹਾਂ, ਯਾਨੀ ਇਹਨੂੰ ਜ਼ਿਆਦਾ ਫਰਕ ਆ।
ਇਹਨੂੰ ਤਾਂ ਕਾਫੀ ਫਰਕ ਆ। ਹੁਣ ਮੈਨੂੰ ਅੱਧੇ ਮਖੌਲ ਕਰੀ ਜਾਂਦੇ, ਕਹਿੰਦੇ ਤੂੰ ਜਾਣ ਕੇ ਮੋਟੀ ਕਰਾ ਕੇ ਲਿਆ। ਮੈਂ ਕਿਹਾ ਅਸੀਂ ਹਰੇਕ ਗੇੜੇ ਗਏ, ਪੁੱਛ ਲੈ ਜੇ ਇੱਕ ਵਾਰੀ ਵੀ ਕਿਹਾ ਹੋਵੇ।
ਮੋਟੀ ਆ ਗਈ ਹੋਣੀ ਆ ਫਿਰ ਜਾਂ ਤਾਂ। ਯਾਨੀ ਹੈਗਾ ਢਿੱਡ ਦਾ ਫਰਕ ਆ, ਖਾਸਾ ਫਰਕ ਹੈ।
ਇਹ ਦਾਬ ਗੱਲ ਬਣਦੀ ਹੈ ਕਹਿੰਦਾ।
ਨਾ, ਦਾਬ ਵਾਲੀ ਮੇਰੇ ਵਾਲੀ ਸੇਮ ਹੀ ਆ।
ਉਹ ਕਈ ਵਾਰੀ ਕਿਸੇ ਜ਼ਿਆਦਾ ਦਾਬ ਦੇ ਹੋਊ, ਮੂਹਰੇ ਜ਼ਿਆਦਾ ਨਿਕਲ ਗਿਆ ਲੋਹਾ।
ਹਾਂ, ਮੂਹਰੇ ਕਿਉਂਕਿ ਇਹਦਾ ਇੰਚਾਂ ਤੇ ਫਰਕ ਆ।
ਇਹ ਲੋਹਾ ਹੀ ਹੁੰਦਾ ਨਿਕਲਿਆ ਵਾ। ਹਾਂ, ਇੰਨਾ ਕੁ ਫਰਕ ਆ ਬਸ।
ਜੇ ਮੂਹਰੇ ਤੇ ਮੜ ਗਈ ਐਂ ਕਰ ਦੋ ਕਰਵਾ ਦੋ।
ਉਹ ਤਾਂ ਵੱਢ ਹੋ ਜੂ, ਗ੍ਰਾਈਂਡਰ ਗੱਲ ਵੱਢ ਹੋਣੀ, ਟਾਈਮ ਲੱਗਣਾ।
ਗ੍ਰਾਈਂਡਰ ਨਾਲ ਉਹ ਘਾਸਾ ਲੱਗੂਗਾ।
ਆਹੋ, ਫੇਰ ਨਹੀਂ ਆਜੂ ਫਿਰ ਉਹ?
ਘਾਸਾ ਲੱਗਣਾ ਹੌਲੀ ਹੌਲੀ ਬੈਠ ਕੇ।
ਫੇਰ ਉਹ ਨਹੀਂ ਲੋਟ ਆਊ ਫਿਰ।
ਜੇ ਹੁੱਕ ਬਣਾਉਣੀ ਹੋ ਫਿਰ ਤਾਂ ਲੋੜ ਹੀ ਨਹੀਂ, ਫਿਰ ਤਾਂ ਹੁੱਕ ਬੜੀ ਬਣਾ ਹੋਏ ਮੂਰੇ ਵੱਲ।
ਚੱਲ, ਇਹ ਕਿੰਨੇ ਕੀ ਲਿਆ ਤਾ ਤੂੰ?
ਇਹ 5500 ਦੀ।
ਹੁਣ ਤਾਂ ਫਿਰ ਬਹੁਤ ਮਹਿੰਗੀ ਹੋਣੀ ਹੈ। ਹੁਣ 5500 ਦੀ ਕਿੱਥੇ ਹੋਣੀ ਹੈ?
ਨਾ, ਸਾਲ ਪਹਿਲਾਂ ਲੈ ਕੇ ਆਈ ਸੀ
ਜਾਂ ਨਾਲ ਤਾਂ ਲੋਹਾ ਸਸਤਾ ਹੀ ਹੋਇਆ।
ਲੋਹਾ ਸਸਤਾ ਹੋਇਆ, ਸਮਾਨ ਮਹਿੰਗਾ ਹੋਇਆ।
ਹੂੰ।
ਇਹ ਗੱਲ ਨਹੀਂ ਹੈਗਾ ਵੀ ਤੂੰ ਦੇਖ ਲਈ, ਜੇ ਮੰਨ ਵੀ ਲੈ ਤੂੰ ਲੋਹਾ ਸਸਤਾ ਹੋਇਆ, ਪਰ ਤੇਰਾ ਸਾਰਾ ਸਮਾਨ ਦਾ ਕੋਈ ਆਈਟਮ ਨਹੀਂ ਸਸਤੀ ਹੋਈ ਹੈਗੀ ਜੇ ਕਿਤੇ ਕਹੇ।
ਵੀ ਇਹਨਾਂ ਨੇ। ਹਾਂ, ਤਾਂ ਹੀ ਲੈ ਕੇ ਆਇਆ ਵੀ ਉੱਥੇ ਫਿਰ ਹੁੱਕ ਦਾ ਹੀ ਫਰਕ ਹੋਊਗਾ ਵੀ ਜਿਹੜੀਆਂ ਪੈਂਦੀਆਂ ਨਹੀਂ ਹੈਗੀਆਂ। ਨਹੀਂ, ਹਰਸ਼ਵੀਰ ਵਾਲੀ ਕਾ ਪੈਣੀ ਚਾਹੀਦੀ ਤੇ।
ਉਹ ਵੀ ਇਹੀ ਚੀਜ਼ ਆ।
ਹਾਂ, ਇਹ ਹੁਣ 4 ਇੰਚੀ ਦੱਸ ਕੇ ਬਣਾਈ ਹੋਈ ਹੈ ਪੂਰੀ।
ਤੇ ਉਹਨਾਂ ਨੂੰ ਪਹਿਲੇ ਉੱਥੇ ਕਿਆ ਕਰਕੇ ਕਰਨਾ ਦਾ ਜਦੇ ਵੀ ਭਾਈ ਇੱਕ ਦੀ ਮੜਾ ਜਿਹਾ ਆਪਣਾ ਫਰਕ ਹੋਵੇ।
ਹੁਣ ਅਸੀਂ ਕਿਹੜੇ ਉਹਨਾਂ ਨੂੰ ਕੁਝ ਕਿਹਾ ਏ? ਸਾਨੂੰ ਆਏ ਵੀ ਜੇ ਇਹ ਹੋਰਾਂ ਨੂੰ ਪਾਉਂਦੇ ਹੋਈਏ, ਇਹਨੂੰ ਪਾਤੀ ਉਹਨਾਂ ਨੇ।
ਨਾ ਨਾ, ਦੱਸ ਕੇ ਬਣਾ ਨਾ। ਮੇਰੇ ਵਾਲੀ ਨੂੰ ਮੈਂ ਮਿਣ ਕੇ ਦਿੱਤੀ ਸੀ ਉਹਨਾਂ ਮੂਹਰੇ ਤੇ ਦੱਸੀ, ਜਿੱਦਣ ਮੈਂ ਦੱਸਿਆ ਤਾਂ ਨਾ ਆਹ ਪਟਾਈ, ਉਹਨੂੰ ਦੱਸੀ ਸੀ ਵੀ ਮੇਰੇ ਵਾਲੀ ਉਹਦੇ ਵਿੱਚ ਜਿਹੜਾ ਪਾਇਆ ਹੋਇਆ ਤਾਂ।
ਆਹ ਜੀ ਆਹ ਇਹਦੇ ਵਾਸਤੇ।
ਹਾਂ, ਉਹ ਮੈਂ ਮਿਣ ਕੇ ਉਹਨਾਂ ਨੂੰ ਦੱਸਤਾ ਤਾਂ ਉਹਨਾਂ ਨੇ ਉਨੀ ਉਹ ਪੂਰੀ ਖੈਣੀ ਉਹ ਬਣਾ ਦਿੱਤੀ।
ਚੱਲ ਕੋਈ ਨੀ।
ਚਲ ਕੋਈ ਹੁਣ ਤਾਂ ਸਾਡੇ ਟਰੈਕਟਰ ਜਾਊ ਉੱਥੇ।
ਛੱਡ ਹੁਣ ਇਹਦਾ ਟੌਪਿਕ, ਅੱਗੀ ਲੋਕ ਗਾਲਾਂ ਕੱਢੀ ਜਾਂਦੇ, ਕਹਿੰਦੇ ਵੀ ਹੁੱਕ ਪਰੇ ਕੰਮ ਚੱਲੀ ਜਾਂਦਾ ਤੁਹਾਡਾ।
ਇਹ ਮੈਂ ਹੱਥ ਗਿਆ।
ਉਹ ਕਰੀਏ ਕਿਆ ਤੋਂ ਹੋਇਆ ਤਾਂ।
ਹੈ ਵੀ।
ਹੋਰ ਫਿਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਵਧੀਆ।
ਉਹ ਤਾਂ ਰਿਸ਼ਤੇਦਾਰ ਆਇਆ ਵਾ ਇੱਥੇ।
ਕਿਹੜੇ, ਸਾਡੂ ਹੈ?
ਸਾਡੂ ਦਾ ਮੁੰਡਾ ਤਾਂ ਉਹ ਜੀ ਹਰਮਨ, ਜਿਹੜਾ ਮੇਰੇ ਕੋਲ ਬਿਲਗੇ ਨੂੰ ਜਾਂਦਾ ਤਾ।
ਅੱਛਾ, ਅੱਛਾ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਐਂ ਦੱਸ ਵੀ ਆਪਾਂ ਨੇ ਮੇਰੇ ਕੋਲੋਂ ਸੱਤੇ ਗੇੜਿਆਂ ਨੂੰ ਗਿਆ। ਮੈਂ ਕਿਹਾ ਆਪਾਂ ਨੇ ਇੱਕ ਵਾਰ ਵੀ ਕਿਹਾ ਵੀ ਹੁੱਕ ਬੜੀ ਕਰ ਦੇ, ਉਹ ਕਹਿੰਦਾ ਨਹੀਂ ਕਿਹਾ। ਉਹ ਆਪਣੀ ਹੁੱਕ ਲਿਆਇਆ ਤਾ ਅੱਜ।
ਹਾਂ।
ਉਹਦੇ ਵਾਲੇ ਨੂੰ ਵੀ ਨਹੀਂ ਪਈ ਹੈਗੀ। ਮੈਂ ਕਿਹਾ ਹੁਣ ਕਿਆ ਕਰੀਏ ਦੱਸ।
ਢਿੱਡ ਜਿਹਾ ਮੁਰਲਾ।
ਹਾਂ।
ਮੁਰਲਾ ਹੀ ਵੱਧ ਹੈ, ਬਾਕੀ ਠੀਕ ਹੈ। ਹਾਂ। ਮੁਰਲਾ ਹੀ ਮੱਥਾ ਜਿਹਾ ਵੱਧ ਹੈ।
ਉਹਦੇ ਵਾਲੇ ਨੂੰ ਨਹੀਂ ਪਈ, ਉਹ ਮਾਲਪੁਰ ਤੇ ਬਣਾ ਕੇ ਲਿਆਇਆ ਪਿਆ। ਹੁਣ ਕਿਆ ਕਰਾਂ ਮੈਂ ਦੱਸ? ਮੈਂ ਉਹ ਚੱਲ ਵੀਡੀਓ 'ਚ ਤਾਂ ਕਾਹਨੂੰ ਕਹਿਣਾ, ਹੁਣ ਹੁੱਕ ਦੀ ਉਹ ਗੱਲ ਚੱਲੀ ਜਾਂਦੀ, ਉਹਨਾਂ ਨੇ ਕਹਿਣਾ ਤੁਸੀਂ ਹੁੱਕ ਪਰੇ ਵੀਡੀਓ ਬਣਾਈ ਜਾਂਦੇ ਆ, ਅੱਗੇ ਲੋਕ ਖਿੱਚੀ ਜਾਂਦੇ। ਹੁਣ ਕਰਾਂ ਕਿ ਅੱਜ ਆਪ ਲਿਆਇਓ ਗੱਡੀ 'ਚ, ਆਏ ਤੇ ਮਿਲਣ ਲਿਆਇਆ ਗੱਡੀ 'ਚ। ਹੁਣ ਨਹੀਂ ਆਈ, ਮੈਂ ਦੱਸ ਗਿਆ। ਉਹਦੇ ਨੂੰ ਵੀ ਨਹੀਂ ਆਈ ਹੈਗੀ ਸਾਈ, ਇੰਨੀ ਵਾਧੂ ਆ ਮੂਹਰੇ ਨੂੰ।
ਵਧੀਆ, ਕੋਈ ਪਾਊਗਾ ਨਹੀਂ।
ਉਹ ਪਾਊਂਗਾ ਨਹੀਂ, ਹੁਣ ਮੈਨੂੰ ਤਾਂ ਗਾਲਾਂ ਪੈਂਦੀਆਂ ਸੋਤੇ ਵੀ, ਪਿੰਡ ਵਾਲਿਆਂ ਕਹੀ ਜਾਂਦੇ ਆ ਵੀ ਜਾਣ ਕੇ ਬੜੀ ਕਰਾ ਕੇ ਲਿਆਇਆ।
ਸੱਲੀ ਕਹੇ, ਸੱਲੀ ਮੇਰਾ ਹੱਥ ਚੱਕਤਾ ਮੈਂ।
ਫੇਰ ਮੈਂ ਉਹਨੂੰ ਕਿਹਾ ਨਾਲੇ, ਮੈਂ ਹਰਮਨ ਦੱਸ ਦੇ ਵੀ ਆਪਾਂ ਨੇ ਇੱਕ ਵਾਰ ਵੀ ਕਿਹਾ, ਕਹਿੰਦਾ ਨਹੀਂ ਕਿਹਾ। ਫੇਰ
ਦਿੱਲੀ ਦਾ ਕਿਆ ਪਿਆ? ਕਹਿੰਦਾ ਕੋਈ ਨਾ, ਕੋਈ ਨਾ, ਕਹਿੰਦਾ ਮੈਂ ਹੁੱਕੇ ਤੇ ਬਦਲ ਦੇਣੀ ਟਰੈਕਟਰ ਦੀ, ਮੈਂ ਬਦਲ ਦੇ।
ਦਿੱਲੀ ਨੇ ਤਿੰਨ ਚਾਰ ਫੋਟੋਆਂ ਭੇਜਤੀਆਂ, ਆਹ ਦੇਖੋ, ਆਹ ਦੇਖੋ। ਮੈਂ ਕਿਆ ਦੇਖਣੀ ਆ, ਇਹ ਮੇਰੇ ਕੋਲ ਆ ਸਾਰੀਆਂ। ਕਹਿੰਦਾ, ਮੈਂ ਕਿਹਾ ਚੰਗੀ ਗੱਲ ਆ ਭਾਈ, ਤੇਰੇ ਕੋਲ ਹੈਗੀਆਂ। ਉਹ ਚੱਲ ਕੋਈ ਨਹੀਂ, ਹੁਣ ਜਾਂਦਾ ਕਰਾਲੀ, ਪਰਸੋਂ ਨੂੰ ਜਾਊਂਗਾ, ਕੱਲ੍ਹ ਨੂੰ ਸੰਗਰਾਂਦ ਆ ਆਪਣੀ ਸਾਡੀ।
ਆਹੋ।
ਕੱਲ੍ਹ ਨੂੰ ਸੰਗਰਾਂਦ ਦਾ ਮੱਥਾ ਟੇਕ ਹਾਂ, ਭਾਦੋਂ ਗਈ ਕੱਲ੍ਹ ਨੂੰ।
ਕੱਲ੍ਹ ਨੂੰ ਸੰਗਰਾਂਦ ਦਾ ਦਿਹਾੜਾ। ਕੱਲ੍ਹ ਭਾਦੋਂ ਗਈ, ਅੱਸੂ ਆ ਗਿਆ।
ਅੱਸੂ ਆ ਗਿਆ।
ਸਵੇਰੇ ਵੀਡੀਓ ਪਾਣੀ, ਅੱਸੂ ਹੀ ਚੜ੍ਹ ਜਾਣਾ।
ਅੱਸੂ ਚੜ੍ਹ ਜਾਣਾ, ਉਹੀ ਕਿਹਾ।
ਹੈ ਕਿ ਨਹੀਂ?
ਸੰਗਰਾਂਦ ਮਨਾ ਕੇ ਫਿਰ ਦੇਖਦਾ ਪਰਸੋਂ ਨੂੰ ਕਰਾਲੀ ਜਾਊਂਗਾ। ਕਰਾਲੀ ਬਣਾ ਲਿਆਉਣੀ, 4-5 ਹਜ਼ਾਰ ਰੁਪਏ ਦੀ ਬਣਨੀ ਆ।
ਹਾਂ।
ਜਿਹੜੇ ਬਹੁਤ ਆ। ਚੱਲ ਯਾਰ, ਉਹ ਆਏ ਤਾਂ ਰਿਸ਼ਤੇਦਾਰ, ਕਹਿੰਦਾ ਸਾਡੇ ਬਈ ਡੋਡੀ ਬਹੁਤ ਆ।
ਡੋਡੀ ਭਾਈ ਸਾਰੇ ਹੀ ਆ ਇਹ, ਇੱਕ ਪਾਸੇ ਨਹੀਂ, ਸਾਰੇ ਹੀ ਪਾਸੇ ਹੈ ਡੋਡੀ ਦਾ ਤਾਂ ਕੰਮ।
ਹੈਂ?
ਇਹ ਹੋਇਆ ਬਰਸਾਤ ਇਹਦਾ ਸਾਰੀ 7-8 ਦਿਨ ਨਹੀਂ ਪਈ, ਉਹਦੇ ਕਰਕੇ ਹੋਇਆ ਕੰਮ।
ਫੜ ਲਈ।
ਡੋਡੀ ਡੋਡੀ ਹੁੰਦੀ ਹੁਣ ਤਾਂ, ਡੋਡੀ ਨੇ ਲਹੂ ਪੀਤਾ ਹੋਇਆ। ਇਹਨੇ ਲਹੂ ਪੀਤਾ ਹੋਇਆ, ਡੋਡੀ।
ਡੋਡੀ ਨੇ ਤਾਂ ਬਹੁਤ ਲਹੂ ਪੀਤਾ ਵਾ।
ਹਾਂ। ਸਾੜੀ ਕਾਹਨੂੰ ਦੇ ਗੱਡੀ?
ਕਾਲੇ ਵਾਲੀ ਆ।
ਕਾਲੇ ਵਾਲੀ ਹੋਣੀ, ਮੈਨੂੰ ਨਹੀਂ ਪਤਾ ਕਾਹਦੇ ਪਰ ਗਏ ਆ। ਹਾਂ।
ਤਾਂ ਹੀ ਮੇਲੇ ਨੂੰ ਗਏ ਵੇ ਅੱਜ। ਅੱਜ ਬੰਦੇ ਫਰਾਰ ਹੋਏ ਵੇ ਜੀ ਮੇਲੇ ਨੂੰ ਸਾਰੇ ਹੀ। ਅਨੰਦਪੁਰ ਕਲੌੜ।
ਹਾਂ। ਆਪਣੇ ਵਾਲੀ ਗੱਡੀ ਤਾਂ ਸਰਵਾ ਕੇ ਲਿਆਂਦੀ ਨਾ ਅੱਜ।
ਕਾਲੇ ਦੇ ਸਹੁਰੇ ਆ।
ਆਪਣੇ ਵਾਲੀ ਗੱਡੀ ਤਾਂ ਸਰਵਾ ਕੇ ਲਿਆਂਦੀ ਅੱਜ।
ਅੱਛਾ।
ਉਹ ਪਵਾ ਕੇ ਲਿਆਂਦੇ ਮੂਹਰੇ, ਕਿਆ ਕਹਿੰਦੇ ਨੇ, ਐਂਡ ਉਂਡ ਜੇ ਰਬਟਾਂ।
ਆਲਟੋ ਦੇ ਕਿ ਦੂਈ ਦੇ?
ਆਲਟੋ ਨਹੀਂ, ਆਲਟੋ ਦੀ।
ਕਹਿੰਦਾ ਆਲਟੋ ਦੀ ਬੈਰਿੰਗ ਬੂਰਿੰਗ ਪਵਾ ਕੇ ਲਿਆਉਣੇ।
ਉਹਦੇ ਵੀ ਪਾਉਣੇ ਆ। ਉਹਦੇ ਵੀ ਪਾਉਣੇ ਆ ਬੈਰਿੰਗ ਜੇ।
ਉਹ ਡੋਡੀ ਦੀ ਗੱਲ ਕਰਦਾ ਤਾ, ਕਹਿੰਦਾ ਪਹਿਲਾਂ ਇਹ ਵਧੀਆ ਤੀ।
ਹਾਂ।
ਆਹੋ 5-4 ਦਿਨ ਤੇ ਕਹਿੰਦਾ ਜਿੱਦਣ ਦਾ ਮੌਸਮ ਖੁੱਲਿਆ, ਉਹ ਡੋਡੀ ਦਿਖਦੀ ਆ।
ਉਦਣ ਦੀ ਪੈਣ ਲੱਗੀ ਆ ਇਹ। ਹੋਰ?
ਨਿਸਰੀਆਂ ਵੀ ਉਦਣ ਤੇ ਵਾਧੇ ਆ।
ਹਾਂ, ਉਹੀ ਗੱਲ ਹੈ।
ਕਹਿੰਦਾ ਡੋਡੀ ਨੇ ਬੱਸ ਕਰਾਈ ਪਈ ਆ। ਉਧਰ ਭੋਲੂ ਦਾ ਫੋਨ ਆਇਆ ਦੁਪਹਿਰੇ। ਹਜੇ ਪਰਸੋਂ ਸਪਰੇਅ ਕਰੀ ਨਾਲੇ। ਹਾਂ। ਕਹਿੰਦਾ ਡੋਡੀ ਪੈ ਗਈ।
ਹਾਂ।
ਮੈਂ ਕਿਹਾ ਪਰਸੋਂ ਤਾਂ ਤੂੰ ਸਪਰੇਅ ਕਰਕੇ ਹਟਿਆ ਮੇਰੇ ਗੈਲੇ।
ਹਾਂ।
ਕਹਿੰਦਾ ਵੀ ਹੁਣ ਕਿਆ ਕਰੀਏ? ਮੈਂ ਕਿਆ ਕਰਨਾ, ਉਦਣ ਕਰੀ ਨਹੀਂ? ਕਹਿੰਦਾ ਹਾਂ ਕਰੀ ਆ। ਮੈਂ ਬਸ ਫਿਰ ਹੁਣ ਤੂੰ ਸ਼ਾਂਤੀ ਰੱਖ।
ਸ਼ਾਂਤੀ ਰੱਖ ਦੇ।
ਹਾਂ, ਹੁਣ
ਪਰਸੋਂ ਅਸੀਂ ਵੀ ਦੇਖਦੇ, ਪਰਸੋਂ ਨੂੰ ਕਰਾ ਦੇਣੀ।
ਚਲੀ ਘਟੇ ਨਾ ਘਟੇ, ਪਰਸੋਂ ਨੂੰ ਕਰਾ ਲੈਣੀ ਬਸ। ਠੀਕ ਨੀ?
ਠੀਕ ਆ ਜੀ, ਜੋ ਹੁਕਮ।
ਹੁਣ 5-4 ਹਜ਼ਾਰ ਰੁਪਇਆ ਹੋਰ ਲਾ ਦਿੰਦੇ, ਹੋਰ ਜਿੱਥੇ ਇੰਨੇ ਲਾਏ ਆ।
ਜਿੱਥੇ ਇੰਨੇ ਲਾਏ ਆ।
ਹੋਰ ਕਿਆ ਹੁਣ?
ਨਾ, ਨਾ, ਚਲੋ ਕੋਈ ਨਹੀਂ, ਉਹ ਤਾਂ ਕੋਸ਼ਿਸ਼ ਤਾਂ ਕਰਨੀ
6-7 ਦਿਨ ਹੋ ਗਏ ਸਪਰੇਅ ਨੂੰ ਇਹਨੂੰ। 6-7 ਦਿਨ ਹੋ ਗਏ ਸਪਰੇਅ ਨੂੰ। ਹਾਂ, ਪਰਸੋਂ ਸਾਈ।
15 ਕੁ ਦਿਨ ਅਸਰ ਕਰ ਜਾਂਦੀ ਇੱਕ ਸਪਰੇਅ।
ਹਾਂ।
ਨਹੀਂ, ਉਹ ਵੀ ਕੰਮ ਕਰੂਗੀ ਯਾਰ, ਜਿਹੜੀ ਕਰੀ ਆਪਾਂ ਨੇ।
ਉੜਨੇ ਦੀ ਨਹੀਂ ਹਟਦੀ।
ਹੈਂ?
ਉੜਨੇ ਦੀ ਤਾਂ ਹਟੇ ਹਲਦੀ।
ਨਹੀਂ, ਨਹੀਂ। ਯਾਰ, ਕੰਮ ਤਾਂ ਕਰਨ ਦਾ ਟਾਈਮ ਦੋ ਉਹਨੂੰ।
ਕੰਮ ਸਾਲੀ ਹੁਣ
ਮੇਰੀ ਗੱਲ ਸੁਣ ਲੈ, ਉਹਨੇ ਜਿਹੜੀ ਪੈ ਗਈ, ਹਾਂ, ਉਹ ਹਲਦੀ ਨਵੀਂ ਤੂੰ ਨਿਗਾਹ ਰੱਖ।
ਨਵੀਂ ਪੈਂਦੀ ਆ ਉਹ। ਹਾਂ।
ਕਿਸੇ ਵੀ ਬੱਲ ਨੂੰ ਟਾਰਗੇਟ ਕਰ ਲਾ, ਚਾਰ ਬੱਲਾਂ ਨੂੰ ਤੂੰ ਟਾਰਗੇਟ ਕਰ ਲਾ। ਚਾਰ ਬੁੱਝਿਆਂ ਨੂੰ, ਉਹਦੇ 'ਚ ਗਿਣ ਲਾ, ਸਮਝ ਗਿਆ? ਤਾਂ ਤੂੰ ਮੰਨੂਗਾ ਵੀ ਪੈਣ ਤੇ ਉਹਨੇ ਹਟਾ, ਵੀ ਰੋਕੀ ਨਹੀਂ ਹੈਗੀ। ਜੇ ਹੁਣ ਤੂੰ ਐਂ ਤਾਂ ਤੈਨੂੰ ਦਿਖੀ ਹੋ ਜਾਣੀ ਕਿਸੇ ਨਾ ਕਿਸੇ ਬੱਲ 'ਚ, ਤੂੰ ਉਹਨੂੰ ਕਹੀ ਜਾਊਂਗਾ ਵੀ ਪੈਂਦੀ ਆ, ਪੈਂਦੀ ਆ।
ਆਹੋ, ਦਿਖਦਾ ਸਾਰੇ ਖੇਤ 'ਚ ਆ।
ਫੇਰ ਤੇ ਜਦ ਇੱਕ ਹੋਰ ਆ, ਜਦ ਤੈਨੂੰ ਇੱਕ ਅੱਧੀ ਬੱਲ ਦਿਖਣ ਲੱਗ ਗਈ, ਫੇਰ ਤੇਰੀਆਂ ਅੱਖਾਂ ਨੂੰ ਵੱਧ ਦਿਖਣੀ ਆ।
ਉਹ ਦਿਖਣੀ ਓ ਬਾਈ।
ਵੀ ਉਹ ਪਈ, ਵੀ ਉਹ ਪਈ।
ਨਵੀਂ ਪੈਂਦੀ ਹੈ, ਮੈਂ ਦੇਖ ਲਈ, ਨਵੀਂ ਪੈਂਦੀ ਹੈ।
ਹੈਂ?
ਪੈਂਦੀ ਹੈ ਨਵੀਂ।
ਪੈਂਦੀ ਹੈ?
ਹਾਂ।
ਚਲੋ ਫੇਰ ਕਰਾ ਦੇ। ਫਿਰ ਉਹਨੂੰ ਇੱਕ ਸਿਰੇ ਦੀ ਸਪਰੇਅ ਦਊਂਗਾ ਹੁਣ ਪਰਸੋਂ ਨੂੰ ਮੈਂ।
ਸਿਰੇ ਦੀ ਕਰਨੀ ਹੈ ਬਸ ਹੁਣ ਜਿਹੜੀ ਕਰਨੀ ਹੈ।
ਬਸ ਫਿਰ ਉਹ ਸਿਰੇ ਦੀ ਉਹ ਹੋਊਗੀ ਹੁਣ। ਹਾਂ। ਉਹਦੇ ਉੱਪਰ ਤਾਂ ਫਿਰ ਚਾਹੇ ਪੁੱਠਾ ਹੋ ਜੀ ਤਾਂ ਵੀ ਨਹੀਂ ਹੋਣੀ।
ਸਤਿ ਸ੍ਰੀ ਅਕਾਲ। ਨਾ, ਨਾ, ਠੀਕ ਹੈ। ਸਿਰੇ ਦੀ ਕਰਨੀ ਹੁਣ, ਧੁਰ ਮੱਕੇ ਵਾਲੀ।
ਉਹ ਤਾਂ ਹੈ ਜੀ। ਉਧਰ ਰਿਸ਼ਤੇਦਾਰ ਇੱਕ ਜਿਹੜਾ ਉਦੋਂ ਟਰੈਕਟਰ ਲਿਆਏ ਤੇ ਉਹ ਇੱਕ ਹੋਰ ਲਿਆਏ। ਉਹ ਦੂਆ ਲਿਆਏ ਆ ਤੇਰਾ 3630 ਹੋਰ ਲਿਆਏ।
3630? ਦਵਾਈ?
4x4।
ਠੀਕ ਆ।
ਰਿਸ਼ਤੇਦਾਰ ਲਿਆਏ ਤੇ ਉਹ ਉਦੋਂ ਮੁੰਡਾ ਲਿਆਏ ਤਾਂ ਹੁਣ ਆਪ ਲਿਆਇਆ ਮੁੰਡਾ, ਕਹਿੰਦਾ ਮੈਂ ਲੈਣਾ 3630 ਓ ਲੈਣਾ।
ਠੀਕ ਹੈ।
ਹੁਣ ਕਹਿੰਦਾ ਜੱਗੇ ਬੌਸ ਕੋਲ ਭੇਜਣੇ ਆ, ਮੈਂ ਭੇਜ ਦੇ ਭਾਈ।
ਭੇਜ ਦੋ ਭਾਈ।
ਜਿਕਣਾ ਲੋਟ।
ਹਾਂ, ਜਿੱਦਾਂ ਤੁਹਾਨੂੰ ਕਹ ਠੀਕ ਲੱਗਦੀ ਕਰੀ ਜਾਓ।
ਕਰੀ ਜਾਓ।
ਹਾਂ।
ਮੌਸਮ ਦੇਖ ਲੈ ਯਾਰ, ਕੱਲ ਨੂੰ ਕਿਤੇ ਸੰਗਰਾਂਦ ਤਾਂ ਨਹੀਂ ਦੱਬ ਲੂ।
ਉਹੀ ਤਾਂ ਮੈਂ ਕਹਿੰਦਾ ਵੀ ਸੰਗਰਾਂਦ ਸੁੱਕੀ ਲੱਗ ਜਵੇ।
ਉਹ ਦੇਖ ਬੱਦਲ ਉਧਰ।
ਸੰਗਰਾਂਦ ਸੁੱਕੀ ਲੱਗ ਜਵੇ ਬਸ, ਹੋਰ ਕੁਛ।
ਪਹਿਲਾਂ ਭਾਦੋਂ ਦੀ ਸੰਗਰਾਂਦ ਨਹੀਂ ਸੀ ਸੁੱਕੀ ਲੰਘੀ। ਹਾਂ। ਦੇਖ ਲੈ ਭਾਦੋਂ ਨੇ ਕਹੇ ਜੀ ਹੱਥ ਦਿਖਾਏ।
ਪਈ ਗਿਆ ਹੁਣ 4 ਦਿਨ ਨਿਖਰਿਆ ਪਿੱਛੇ ਤੇ।
ਆ 5-7 ਕੁ ਦਿਨ ਇਹਨੇ ਸਰਿਆ।
ਹਾਂ। ਬਸ ਸੰਗਰਾਂਦ ਸੁੱਕੀ ਲੱਗ ਜਵੇ ਕੱਲ ਨੂੰ।
ਪਰਸੋਂ ਨੂੰ ਪਿਆਸੂ ਵਲੀਆ ਲੱਗ ਜਵੇ।
ਪਰਸੋਂ ਨੂੰ ਪੈ ਜਵੇ। ਤੇ ਬੰਦੇ ਦਾ ਮਨ ਮਨੇ ਖੜਾ ਹੁੰਦਾ ਹੁੰਦਾ ਵੀ ਹੁਣ ਪੈ ਜਾਣਾ, ਨਿਕਲ ਜਾਣਾ। ਜੇ ਅਗਲਾ ਸੰਗਰਾਂਦ ਦੱਬ ਲਈ ਨਾ, ਕਹਿਣਾ ਸਾਲਾ ਹੁਣ ਨਹੀਂ ਮੀਂਹ ਹਟਦਾ ਇਹ।
ਨਾ, ਉਹਨਾਂ ਨੇ ਤਾਂ ਡਿਕਲੇਅਰ ਤਾਂ ਕਰਿਆ ਵਾ IMD ਵਾਲਿਆਂ ਨੇ।
ਹਾਂ।
ਬਈ ਰਾਜਸਥਾਨ ਕਨੀ ਤਾਂ ਪਰਾਂ ਮੌਨਸੂਨ ਮੁੜਨ ਲੱਗ ਗਿਆ, ਪੰਜਾਬ ਕਨੀ 20 ਕੁ ਤੇ ਮੁੜਨ ਲੱਗ ਜੂ।
ਅੱਛਾ।
ਉੱਤੇ ਪਹਿਲਾਂ ਮਾੜੀ ਮੋਟੀ ਕਾਰਵਾਈ ਹੋ ਸਕਦੀ ਹੈ ਹੁਣ ਜਿਸ ਤਰ੍ਹਾਂ।
ਹੁੰਦੀ ਓ ਆ, ਰੋਪੜ ਫੇਰ ਪੈ ਲਿਆ ਅੱਜ।
ਅੱਜ?
ਹਾਂ, ਹੁੰਦੀ ਓ, ਇੰਨੀ ਕੁ ਤਾਂ ਹੋਈ ਜਾਂਦੀ ਰੋਜ਼। ਬੁੱਢੇ ਭੋਰੇ ਸਹੀ ਪੈ ਲਿਆ ਗਣੀਆਂ।
ਯਾਰ ਰੋਪੜ ਹੀ ਨਹੀਂ ਤਾਪ ਹੋਣੇ ਚਾਹੁੰਦਾ ਹੈਗਾ।
ਕੱਲ ਵੀ ਪੈ ਲਿਆ।
ਇੰਨਾ ਕਿੰਨਾ ਕੁ ਗਰਮ ਆ ਰੋਪੜ ਜਿਹੜਾ ਰੋਜ਼ ਮੀਂਹ ਚਾਹੀਦਾ।
ਉਹ। ਹਾਂ। ਉਹ ਜਿਹੜਾ ਹੁਣ ਪਹਾੜੀ ਇਲਾਕੇ ਦੇ ਨਾਲ ਆਪਣਾ ਪੈ ਗਿਆ ਜਾਂਦਾ ਏਰੀਆ, ਪਹਾੜੀ ਦੇ ਨਾਲ, ਪਹਾੜੀ ਇਲਾਕੇ ਦੇ ਸਮਝ ਲੈ ਨਾਲ ਪੈਂਦਾ ਇਹ। ਇੱਥੇ ਤਾਂ ਫਿਰ ਹੌਲੀ ਨਿਕਲਣਾ ਮੌਨਸੂਨ ਨੇ।
ਹਾਂ।
ਇੰਨਾ ਫਸਿਆ ਪਾਉਣ ਪਹਾੜਾਂ 'ਚ।
ਬਈ ਪਹਾੜਾਂ 'ਚ ਫਸਿਆ ਪਿਆ, ਪਹਾੜ ਚੜ੍ਹਨਾ ਵੀ ਇਹਨੇ ਹੁਣ।
ਚੱਲ ਲੰਘ ਜਾ ਭਾਈ, ਹੁਣ 20 ਤਰੀਕ ਹੋ ਗਈ। ਜਾ ਵਾਪਸ।
ਹੋਰ ਕਿਆ ਯਾਰ, ਹੁਣ ਤਾਂ ਸਾਫ਼ ਚਾਹੀਦਾ ਮੌਸਮ।
ਨਹੀਂ, ਹੁਣ ਤਾਂ ਪੱਛੋਂ ਚੱਲੇ ਦੱਬ ਕੇ।
ਦੱਬ ਕੇ ਪੱਛੋਂ।
ਤਾਂ ਬਿਮਾਰੀ ਨੇ ਹਟਣਾ।
ਪੱਛੋਂ ਤਾਂ। 4 ਦਿਨ ਚੱਲੀ ਆ ਬਾਈ, ਨਜ਼ਾਰੇ ਹੀ ਚੱਲੀ ਆ। ਠੰਡ ਵੀ ਕਾ ਹੋ ਗਈ ਸੀ, ਆ ਹੁਣ 4 ਦਿਨ ਹੋ ਗਏ, ਫੇਰ ਉਹੀ ਹਾਲ ਹੈ।
ਆ ਕੱਪੜੇ ਦੇਖ ਲੈ, ਗਰਮੀ ਕੇ ਭਿੱਜੇ ਪਏ।
ਦੇਖ ਲੈ, ਨਾਲੇ ਕੁਛ ਨਹੀਂ ਕਰਿਆ ਮੈਂ, ਬੈਠਾ ਉਰੇ ਬਿੱਡ ਕਸਿਆ ਟਰੇਲੇ ਨੂੰ ਇੱਕ।
ਕਿਹੜੇ ਨੂੰ?
ਬਿੰਦਰ ਵਾਲੇ ਨੂੰ।
ਹੈ ਨਹੀਂ ਤਾਂ ਬੈੱਡ ਨੂੰ।
ਬੈੱਡ ਖੋਲਿਆ ਹੋਇਆ ਤਾਂ ਗੰਨੇ ਕਰਕੇ ਯਾਰ।
ਅੱਛਾ, ਮੈਂ ਤਾਂ
ਧਾਨਾਂ ਕਰਕੇ ਹੁਣ ਬਾਹਰ ਕੱਢਿਆ ਤਾਂ ਰੰਗ ਕਰਾਇਆ ਤਾਂ, ਕਹਿੰਦਾ ਕੱਸ ਕੇ ਅੰਦਰ ਕਰ ਦਿੰਦਾ।
ਮੈਂ ਤਾਂ ਕਿਹਾ ਕਿਤੇ ਬੈੱਡ ਕਸਿਆ ਬਾਈ ਤਾਂ।
ਨਾ, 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 ਕਸਿਆ ਹੁਣ।
ਆਹੋ, ਉਹ ਪਏ ਆ ਉਹਨੇ ਰੰਗ, ਤੇਰੇ ਉਹਨੂੰ ਵੀ ਰੰਗ ਕਰਾਤਾ, ਉਹ ਵੀ ਪਏ ਆ ਉਹਦੇ ਗੰਨੇ ਵਾਲੇ।
ਉਹ ਗੰਨੇ ਵਾਲੇ ਪਏ ਆ, ਉਹ ਚੱਕ ਹੀ ਨਹੀਂ ਲੈ ਗਿਆ ਹੁਣ।
ਚੱਲ ਇਹ ਜੂ ਮਿੰਜੀ ਨੂੰ ਵੀ ਕਰਾਤਾ ਤੇਰੀ ਨੂੰ।
ਮਿੰਜੀ ਨੂੰ ਤਾਂ ਮੈਂ ਸਾਰਾ ਹੀ ਕਰਾਇਆ ਅੱਜ, ਪਹਿਲਾਂ ਮੇਰੇ ਲਾਈ ਉਹਨੇ ਅੱਧੀ ਦਿਹਾੜੀ।
ਅੱਛਾ, ਪਾਈਪਾਂ ਨੂੰ ਵੀ ਕਰਾਇਆ ਜਿਹੜੀ
ਪਾਈਪਾਂ ਨੂੰ ਸਾਰਿਆਂ ਨੂੰ ਕਰਾਤਾ, ਅੰਦਰ ਉਹਨਾਂ ਨੂੰ ਵੀ ਕਰਾਤਾ ਜਿੱਥੇ ਗੰਨੇ ਰੱਖਣਾ, ਸਭ ਕਾਸੇ ਨੂੰ ਕਰਾਤਾ ਮੈਂ ਤਾਂ। ਪਹਿਲਾਂ ਅੱਧੀ ਦਿਹਾੜੀ ਉਹਨੇ ਮੇਰੇ ਹੀ ਲਾਈ ਉਰੇ।
ਬਿੰਦੂ ਦਾ?
ਬਿੰਦੂ ਨਹੀਂ, ਦੂਆ ਤਾਂ, ਅਮਰੀਕ ਦਾ ਮੁੰਡਾ।
ਅੱਛਾ।
ਉਹ ਕੰਮ ਸੋਹਣਾ ਖਿੱਚ ਗਿਆ ਵਿਚਾਰਾ।
ਬਾਬੂ ਤੇ ਬਾਅਦ ਟਰਾਲੇ ਦੇ ਵਿੱਚ ਕਰ ਗਿਆ?
ਟਰੇਲੇ ਵਿੱਚ ਵੀ ਕਰ ਗਿਆ, ਸਾਰਾ ਕੰਮ ਨਿਬੇੜ ਗਿਆ, ਧਰਮੀ ਦੇ ਗੇਟ ਨੂੰ ਵੀ ਕਰ ਗਿਆ।
ਅੱਜ ਨਿਬੇੜ ਤੇ।
ਅੱਜ ਧੋ ਤੇ ਬੁਰਸ਼ ਵਰਸ਼।
ਨਿਬੇੜ ਤਾ ਕੰਮ।
ਹਾਂ, ਇੱਕ ਬੁਰਸ਼ ਦਾ
ਇਹਨਾਂ ਨੂੰ ਵੀ ਕਰਤਾ, ਸੱਚ ਮੈਂ ਤਾਂ ਹੱਥ ਲਾਉਣ ਲੱਗਿਆ ਤਾਂ।
ਇਹਨੂੰ ਵੀ ਕਰਤਾ।
ਇਹਨੂੰ ਵੀ ਕਰਤਾ, ਮੈਂ ਤਾਂ ਦੇਖਿਆ ਹੀ ਨਹੀਂ ਤਾਂ ਵੀ ਇਹਨੂੰ ਵੀ ਹੋਇਆ ਵਾ।
ਇਹਨੂੰ ਵੀ ਕਰਤਾ।
ਹੈਂ?
ਇਹਨੂੰ ਵੀ ਕਰਤਾ।
ਆ ਪੌੜੀ ਨੂੰ ਵੀ ਕਰ ਦੇਣਾ ਤਾਂ ਹੁਣ ਇਹ ਕਾਹਨੂੰ ਛੱਡੀ ਦੀ ਵਿਚਾਰੀ।
ਚੱਲ ਪੌੜੀ ਨੂੰ ਤਾਂ ਕਿਤੇ ਨਹੀਂ, ਆ ਜ਼ਰਾ ਕਰਾਤਾ ਮੈਂ।
ਨਾ, ਵਧੀਆ ਬਣ ਗਿਆ ਰਾਹ ਤਾਂ।
ਹੋਰ ਕਿਆ, ਸਾਰੇ ਕਿਤੇ ਕਰਾਤਾ, ਹੁਣ ਬਸ ਕਸਣੇ ਹੀ ਰਹਿ ਗਿਆ ਸਮਝ ਲੈ ਉੱਪਰ।
ਕਸਾਉਣਾ ਹੁਣ?
ਕਸਾ ਦੂੰਗੇ ਤਾਂ।
ਚਾਦਰ ਕੇ ਫਾਈਬਰ?
ਗੱਗਾ ਕਹਿੰਦਾ ਕਿ ਹੁਣ ਕਹਿੰਦਾ ਰੰਗੇ ਕਰਾਈ ਜਾਂਦੇ, ਤਿੰਨ ਵਾਰੀ ਕਰਾ ਲਿਆ, ਕਹਿੰਦਾ ਇਹਨੂੰ ਲਵਾ ਵੀ ਲਓ।
ਨਹੀਂ, ਰੰਗ ਤਾਂ ਪਹਿਲਾਂ ਹੀ ਕਰਾਇਆ, ਪਹਿਲਾਂ ਤਾਂ ਕਰਾਇਆ ਹੀ ਨਹੀਂ ਤਾਂ।
ਹੈਂ? ਪਹਿਲੇ ਵੀ ਕਰਾਇਆ ਤਾ।
ਜਰੇ ਤੀ ਯਾਰ।
ਹੇਠਾਂ ਤਾਂ ਕਰਾਤਾ ਤਾਂ, ਉੱਪਰ ਰਹਿੰਦੀ ਸੀ ਯਾਰ, ਉੱਪਰਲਾ ਰਹਿੰਦਾ ਤਾਂ, ਹੇਠ ਤਾਂ ਕਰਾਤਾ ਤਾਂ ਮੈਂ।
ਆਹੋ ਹੀ ਤਾਂ ਮੈਂ ਕਹਿੰਦਾ ਵੀ ਜਰ ਤਾਂ ਲੱਗੀ ਪਈ ਤੀ।
ਮੈਂ ਹੁਣ ਦੇਖੋ ਕਰ ਧਾਨਾਂ ਨੂੰ ਹਲਦੀ ਹਲਦੀ ਧਾਨਾਂ ਨੂੰ ਹਲਦੀ ਪਈ।
ਇਹਨੂੰ ਕਹ ਮੇਰੀ ਗੱਲ ਸੁਣ ਲੈ, ਇਹਨੂੰ ਕਹ ਕੁਛ ਨਾ ਕਰ, ਪੱਲੀ ਪਾ ਲਾ ਉੱਪਰ। ਉਹ
ਮੰਨਦੇ ਨਹੀਂ ਸਾਲੇ। ਮੈਂ ਕਿਹਾ ਮੈਂ ਟੈਣੀ ਨੂੰ ਬੁਲਾ ਕੇ ਲਿਆਉਂਦਾ।
ਉਹ ਗਰਮੀਆਂ 'ਚ ਮੇਰੀ ਗੱਲ ਸੁਣ ਲੈ, ਗਰਮੀਆਂ 'ਚ ਪੱਲੀ ਪਾ ਲਾ, ਸਿਆਲ 'ਚ ਪੱਲੀ ਤਾਰ ਦੇ, ਧੁੱਪ ਆਈ ਜਾਣੀ।
ਨਾ, ਨਾ, ਉਹਨੇ ਤਰਪਾਲ ਹੀ ਲਾਣੀ ਤੇ ਪਰ।
ਆ ਦੂਈ ਟਰੈਕਟਰ ਵਾਲੀ। ਹੈਂ?
ਟਰੈਕਟਰ ਉਹਦੇ ਵਾਲੀ ਸਾਲੀ ਚੋਂਦੀ ਨਹੀਂ ਉਹ।
ਆ ਟਰੈਕਟਰ ਵਾਲੀ।
ਹਾਂ, ਉਹ ਕਿੱਥੇ ਚੋਂਦੀ ਹੈ?
ਉਹ ਵੀ ਠੀਕ ਆ।
ਹੋ, ਮੈਂ ਤਾਂ ਉਹ ਕਿਹਾ ਤਾਂ ਮੈਂ ਉਹ ਲਵਾਉਂਦੇ ਆ। 2000 ਦਾ ਲੱਗ ਜੂ ਕੱਪੜਾ।
ਫੇਰ ਵੀ ਨਹੀਂ ਮੰਨਦੇ।
ਇਹ ਵੀ ਨਹੀਂ ਮੰਨਦੇ।
ਚੱਲ ਕੋਈ ਨਹੀਂ, ਜਿੱਕਣਾ ਖੁਸ਼ ਆ ਇਹ। ਤੇ ਜਿੱਕਣਾ ਤੁਹਾਨੂੰ ਲੋਟ ਆ ਭਾਈ।
ਖੜਾ ਕਰਾ ਦੋ ਸਾਲੇ, ਮੈਂ ਤਾਂ ਢੋਲੇ ਵੇਚ ਤੇ ਕਣਕ ਦੇ, ਨਹੀਂ ਢੋਲੇ ਲਵਾ ਦੇਣ ਤੇ ਵਢਾ ਕੇ। <laughs> ਦੀਤੀ ਚਾਦਰ।
ਹਾਂ।
ਉਹ ਵੀ ਲੱਗ ਜਾਣੇ ਤੇ।
ਚੱਲ।
ਤਿੰਨ ਢੋਲ ਵੇਚੇ ਮੈਂ ਸਾਲੇ ਪਿੱਛੇ।
ਚੱਲ ਠੀਕ ਆ, ਮੈਂ ਮੋਟਰ ਤੇ ਨਹੀਂ ਗੇੜਾ ਮਾਰ ਕੇ ਆਉਂਦਾ।
ਮਾਰਿਆ, ਮਾਰਿਆ
ਡੋਡੀ ਨੂੰ। ਹੋਰ ਫੇਰ ਕਿੱਦਾਂ ਬਾਈ?
ਠੀਕ ਆ, ਸਤਿ ਸ੍ਰੀ ਅਕਾਲ ਜੀ।
ਠੀਕ ਆ। ਹਾਂ। ਕਹਿੰਦੇ ਡੋਡੀ ਨੂੰ ਤੂੰ ਜਿਹੜੇ ਆਇਆ ਪਿਆ, ਨਾਲੇ ਅਜੇ ਉਦਣ ਦਾ।
ਹਾਲੇ ਮੈਂ ਤਾਂ ਹੀ ਦੇਖਦਾ ਮੈਂ ਕਿਹਾ।
ਅੱਜ ਸਾਰੇ ਹੀ ਆ ਉਧਰ, ਮਲਕੀਤ ਸਿੰਘ ਦਾ ਮੁੰਡਾ ਕੱਲ, ਹਰਸ਼ਵੀਰ। ਹਾਂ। ਭਾਈ ਮਲਕੀਤ ਬਾਈ ਕਹੀ ਜਾਵੇ ਵੀ ਹੁਣ ਤਾਂ ਸਪਰੇਅ ਕਰੀ ਆਪਾਂ ਨੇ। ਹਾਂ। ਨਹੀਂ, ਮੈਂ ਤਾਂ ਕਰਨੀ ਆ ਕਹਿੰਦਾ। ਫੇਰ? ਉਹ ਮਲਕੀਤ ਬਾਈ ਵੀ ਅੱਜ ਕਹਿੰਦਾ ਪਰਸੋਂ ਚੌਥੇ ਨੂੰ ਕਰੇ ਦੇਣੀ। ਮੈਂ ਕਰ ਦੂੰ ਯਾਰ।
ਮੈਂ ਤਾਰ ਬੋਲਦਾ, ਮੈਂ ਕਿਹਾ ਮੌਸਮ ਬੱਦਲਬਾਈ ਜੀ ਹੋਈ ਜਾਂਦੀ ਆ, ਦੇਖਣੀ ਧੋ ਹੋ ਜਾਵੇ।
ਧੋ ਨਹੀਂ ਹੋਣੀ ਇਹ।
ਹਾਂ।
ਬੱਦਲਬਾਈ ਨੇ ਤਾਂ ਪਾਈ ਆ ਇਹ।
ਤੇ ਉਹ ਗੰਨੇ ਨੂੰ ਕਰ ਕਰਾਂ ਸਪਰੇਅ?
ਗੰਨੇ ਨੂੰ ਉਧਰ ਕਰਤਾ ਦਿੱਤੀ ਤਾਂ।
ਹੋਰ ਕਰਨੀ ਇੱਕ ਹੈ ਨਹੀਂ ਜਿਹੜੀ ਉਹ ਆਰੇ ਖਾ ਰਿਹਾ ਪੈਣ ਲੱਗ ਗਿਆ।
ਹੁੜਦੀ ਆ।
ਦੇਖ, ਇਹੀ ਇਹ ਤਾਂ ਕਿਤੇ ਕਿਤੇ ਆ।
ਕਿੰਨੀ ਹੈ ਇਹਨੂੰ?
ਉਹੀ ਹੈ ਨਾ, ਕਿਤੇ ਕਿਤੇ ਆ। ਇਹ ਸਲਾਬੇ ਦੇ ਪੈਂਦੀ ਮੇਰਾ।
ਉਹ ਦੇਖ ਵਿੱਚ।
ਸੁਕਾਏ ਪਏ ਆ, ਮੈਂ ਉਹੀ ਆ ਨਾ, ਸੁਕਾਏ ਪਏ ਆ।
ਧਾਨ ਤਾਂ ਸੁੱਕੇ ਆ। ਤੇ ਸਾਡੇ ਕਿਆ ਹਾਲ ਹੋਊ ਚੋਈ ਚ?
ਹਾਂ, ਵੀਰ ਦੇ ਵੀ ਐ ਤਾਂ ਘੱਟ ਆ ਉਰੇ ਇੰਨੀ।
ਮੇਰੇ ਹਲੇ ਤੇਰੇ ਪੱਕਣ ਲੱਗ ਗਈ।
ਵੀ ਹੈ ਤਾਂ ਹਾਂ।
ਮੇਰੇ ਹਲੇ ਮਤਲਬ ਤੇ 5-7 ਦਿਨ ਕਰਕੇ ਉਹ ਥੋੜੀ ਜੀ, ਕਿਆ ਕਹਿੰਦੇ, ਹਜੇ ਨਿਸਰ ਰਹੀ ਆ। ਮੇਰੇ ਹਲੇ 5-7 ਦਿਨ ਤੱਕ ਪਤਾ ਲੱਗੂ।
ਪਾਣੀ ਤਾਂ ਮੈਂ ਲਾਉਣਾ ਨਹੀਂ ਇਹਨੂੰ।
ਨਹੀਂ, ਪਾਣੀ ਤਾਂ ਹਲੇ ਲਾਈ ਵੀ ਨਾ।
ਸੁਕਾਉਣੀ ਹੈ ਜਮੇ।
ਪਾਣੀ ਦਾ ਜ਼ਿਆਦਾ।
ਅਸਲ ਵਿੱਚ ਗਰਮੈਸ਼ ਜੀ ਕਰਕੇ ਹੀ ਪੈਂਦੀ ਹੈ।
ਗਰਮੈਸ਼ ਨਹੀਂ।
ਹਾਂ।
ਧੁੱਪਾਂ ਨਹੀਂ ਨਿਕਲੀ।
ਹਾਂ, ਧੁੱਪ ਵੀ ਊਂ ਵੀ ਹੈ ਜਿਹੜੀ ਸਾਲੀ।
ਨਹੀਂ, ਧੁੱਪਾਂ ਵੀ ਜ਼ਰੂਰੀ ਯਾਰ ਕਿਸੇ ਵੀ ਚੀਜ਼ ਨੂੰ ਆ।
ਪਤਾ ਜ਼ਰੂਰੀ ਹੈ।
ਹੁਣ ਤੂੰ ਹਿਸਾਬ ਲਾ ਲਾ ਵੀ ਕਿੰਨੇ ਦਿਨ ਹੋ ਗਏ ਧੁੱਪਾਂ ਨਹੀਂ ਨਿਕਲੀ, ਠੀਕ ਆ, ਮਹੀਨਾ ਹੀ ਧੁੱਪਾਂ ਨਹੀਂ ਨਿਕਲੀ, 20 ਦਿਨ।
ਜ਼ਿਆਦਾ ਜਾਨ ਆ ਉਹਦੇ ਵਿੱਚ ਉਹ
ਉਹ ਧੁੱਪਾਂ ਨੇ ਫਿਰ ਫੰਗਸ ਜ਼ਿਆਦਾ ਪਾਈ ਆ, ਧੁੱਪਾਂ ਨਾ ਨਿਕਲਣੇ ਕਰਕੇ। ਜੇ ਧੁੱਪਾਂ ਨਿਕਲੂਗੀ ਤਾਂ ਥੋੜਾ ਜਿਹਾ ਫਰਕ ਪੈਂਦਾ। ਆਹ ਚੱਕਰ।
ਹੁਣ ਘਟ ਗਿਆ।
ਚੂਹਾ ਹੈ ਜ਼ਰੂਰ, ਪਰ ਉਹ ਚੂਹਾ ਇਹ ਧਾਨ ਨੂੰ ਵੜਦਾ ਨਹੀਂ, ਇਹ ਕੈੜਾ ਹੋ ਗਿਆ ਨਾ ਥੱਲੇ ਤੇ। ਇਹ ਚੀਜ਼ ਦਾ ਫਰਕ ਪੈ ਜਾਂਦਾ। ਜੇ ਧਾਨ ਪੱਕਣ ਲੱਗ ਜਾਂਦਾ, ਫੇਰ ਥੋੜਾ ਜਿਹਾ ਫਰਕ ਪੈ ਜੇ ਕਰਦਾ। 26 ਦੇਤਾ ਕਿਆ ਕਹਿੰਦੀ ਆ?
26 ਦਾ ਠੀਕ ਹੈ, 26 ਦਾ ਆਈ ਹੋਈ ਹੈ।
ਆਹ ਪਹਿਲੀ ਤੱਕ ਆ ਜਾਣੀ ਇਹ।
ਪਹਿਲੀ ਤੱਕ ਤਾਂ ਬੜਾ ਵੱਡੇ ਹੋ ਜਾਣੀ। ਆਹੋ, ਠੀਕ ਹੈ, ਇਹ ਤਾਂ ਆਈ ਹੋਈ ਹੈ।
ਉਹ ਡੋਡੀ ਤਾਂ ਨਹੀਂ ਹੈਗੀ ਇਹਨੂੰ?
ਹੈਗੀ ਇਹਨੂੰ ਵੀ।
ਥੋੜੀ ਆ।
ਘੱਟ ਆ ਜਾਣੀ ਇਹਨੂੰ, ਘੱਟ ਆ, ਇੰਨੀ ਨਹੀਂ ਹੈਗੀ।
ਇਹ ਮੀਂਹ ਚ ਪਹਿਲਾਂ ਨਿਸਰ ਗਈ।
ਮੋਟਰ ਪਰ ਦੇਖੀ ਮੈਂ।
ਇਹਨੂੰ ਪਾਣੀ ਲਾਵਾਂ ਕਿ ਨਾ?
ਦੇਖੀ, ਕੱਪੜੇ ਲਿਬੜੇ ਡੋਡੀ ਨੂੰ।
ਨਹੀਂ, ਪਾਣੀ ਮੰਗਦੀ ਆ ਯਾਰ, ਪਾਣੀ ਲਾ ਦਈਏ ਇੱਕ।
ਪਾਣੀ ਤਾਂ ਮੰਗਦੀ ਹੈ, ਤਾਂ ਹੀ ਤਾਂ ਤੈਨੂੰ ਕਹਿੰਦੇ ਪਾਣੀ।
ਇਹਨੂੰ ਤਾਂ ਲਾ ਦੇਣਾ ਮੈਂ ਕੱਲ ਨੂੰ ਦੇਖਦਾ। ਪਹਿਲਾਂ ਮੈਂ ਕੱਲ ਲੱਗਿਆ ਤਾਂ ਲਾਉਣ, ਫਿਰ ਮੈਂ ਰੁਕ ਗਿਆ। ਮੈਂ ਕਿਹਾ ਚਲੋ ਇੱਕ ਅੱਧਾ ਮੈਂ ਕਿਹਾ ਇੱਕ ਅੱਧਾ ਦਿਨ ਦੇਖ ਲਵਾਂ।
ਰੁਕ ਗਿਆ, ਮੈਂ ਕਿਹਾ ਮਾੜਾ ਜਿਹਾ।
ਇਹਨੂੰ ਇੱਕ ਪਾਣੀ ਲਾ ਦੇਣਾ ਕੱਲ ਨੂੰ ਬਸ, ਫਿਰ ਤਾਂ ਇਹਨੇ ਵੱਡੇ ਹੋ ਜਾਣਾ। ਆ ਦੇਖ, ਹੈਗੀ ਆ ਤਾਂ।
ਨਾ, ਡੋਡੀ ਤਾਂ ਹੈਗੀ ਆ, ਆਹ ਡੋਡੀ ਉਹ।
ਕਰੇ ਹੀ ਗਿਆ ਬਸ, ਬਿਮਾਰੀਆਂ ਨੇ ਖਾ ਲਏ ਐਤਕੀ ਤਾਂ। ਪਹਿਲਾਂ ਛੋਟੇ ਬੂਝੇ ਨੇ ਖਾ ਲਏ, ਆ ਦੇਖ ਕਿੰਨੀ ਆ। ਹੁਣ ਸਾਈ ਡੋਡੀ ਨੇ ਖਾ ਲਏ ਨੇ। ਹੈਂ?
ਜਿੰਨੀ ਸਾਰੀ ਦੀ ਓਕੇ ਦੀ ਉਨੀ ਜ਼ਿਆਦਾ ਪੈਂਦੀ ਆ।
ਤੈਨੂੰ ਉਹੀ ਕਹਿੰਦਾ ਵੀ ਦੇਖ ਲੈ, ਪਹਿਲਾਂ ਉਹਨੇ ਖਾ ਲਏ, ਬਿਮਾਰੀਆਂ ਇਹਨੇ
ਇਹ ਤਾਂ ਵੱਢਣੇ ਪੈਣੇ ਆ, ਇਹ ਛੋਟੇ ਤਾਂ ਨਹੀਂ।
ਵੱਢਣੇ ਕਾਹਤੇ?
ਭਾਈ ਇਹ ਰੱਖ ਕੇ ਵਢਾ ਲੂੰਗਾ।
ਨਹੀਂ, ਨਹੀਂ।
ਆਹ ਜਿਹੜੇ ਆ ਛੋਟੇ ਆ।
ਆਹੋ, ਮੈਂ ਸਮਝ ਗਿਆ ਤੇਰੀ ਗੱਲ। ਉਹ ਵਢਾ ਕੇ ਕਿਆ ਕਰੂੰਗਾ ਇਹਨੂੰ ਤੂੰ?
ਉਹ ਤਾਂ ਜੇ ਇੱਧਰ ਤਾਂ ਸਾਰੇ ਠੀਕ ਜੀ ਲੱਗਦੇ ਮੈਨੂੰ। ਮੈਂ ਡੰਗਰਾਂ ਨੂੰ ਪੈ ਜੂਗਾ, ਹੋਰ ਕੀ ਕਰਨਾ।
ਉਹ ਨਹੀਂ, ਵਢਾ ਕੇ ਕੋਈ ਫਾਇਦਾ ਨਹੀਂ, ਚੱਲਣ ਦੇ ਵਿੱਚ ਆਪੇ ਵੱਢ ਹੋ ਜਾਣੇ ਮਸ਼ੀਨ ਨੇ। ਆਹੀ ਆ ਵੀ ਇਹ ਚ ਹਰੇ ਦਿਖੂਗੇ।
ਦਿਖੀ ਜਾਂਦੇ ਆ।
ਉਹ ਤਾਂ ਅੱਜ ਪੱਖਾ ਲੱਗਣਾ, ਪਟਾਸ ਚ ਨਿਕਲ ਜਾਣੇ।
ਆਹ ਤੇ ਗੈਲੇ ਹੋ ਜਾਣੇ ਆ।
ਜਦ ਪੱਖਾ ਲੱਗਣਾ ਨਾ, ਫਿਰ ਇਹਨੇ ਪਟਾਸ ਚ ਨਿਕਲ ਜਾਣਾ।
ਊਂ ਵੀ ਧਾਨਾਂ ਦਾ।
ਨਹੀਂ, ਉਹ ਸੋਹਣੇ ਹੋ ਗਏ ਫੇਰ ਵੀ, ਜਿੰਨੀ ਪਰਾਰ ਤਾਂ ਚੰਡੇ ਦਿੱਤੇ ਤੇ।
ਮੈਨੂੰ ਉਮੀਦ ਐ ਤਾਂ ਸੋਹਣੇ ਆ ਇੱਧਰ।
ਇਹ ਚ ਹੈਗੀ ਆ ਉਰੇ। ਇਹਦੇ ਵਿੱਚ ਆ ਥੋੜੀ ਜੀ।
ਇਹਦੇ ਵਿੱਚ ਆ ਹੈਗੀ।
ਆਹ ਠੀਕ ਆ ਹਲੇ ਖੇਤ।
ਆਹ ਠੀਕ ਆ ਇੱਧਰ।
ਮੈਂ ਤਾਂ ਹੱਦ ਆ, ਮੈਂ ਭੋਲੂ ਬਾਈ ਨੇ 28 ਲਾਈ, ਮੈਂ ਵੀ 28 ਲਾ ਲਈ ਤੀ ਪੱਟ ਕੇ।
ਨਾ, ਬੀਜ ਵਧੀਆ ਹੈ, ਝਾੜ ਝੂੜ ਠੀਕ ਹੈ ਕਿ ਨਹੀਂ?
ਨਹੀਂ, ਨਹੀਂ, ਇੱਕ ਗੱਲ ਹੈਗੀ ਭੋਲੂ, ਤੇਰੇ ਨਾਲੋਂ ਮੇਰੇ ਬਹੁਤ ਫਰਕ ਆ।
ਕਿਆ?
ਬਿਮਾਰੀ ਦਾ ਮੇਰੇ ਬਹੁਤ ਘੱਟ ਆ।
ਹਾਂ।
ਤਾਂ ਦੇਖਿਆ ਹੀ ਆ ਸੜਕ ਪਰ ਤੇ।
ਤੇਰੇ ਹੈ ਨਹੀਂ ਹਲੇ, ਫਿਰ ਤੇਰੇ ਹੁਣ ਇਹਦਾ ਉਹਦੇ ਪਰ ਆਈ ਆ ਹੁਣ।
ਨਹੀਂ, ਡੋਡੀ ਨਹੀਂ ਮੈਂ ਕਹਿੰਦਾ।
ਹਾਂ।
ਬੌਨਾ ਰੋਗ ਕਹਿੰਦਾ।
ਬਿਮਾਰੀ ਨਹੀਂ ਹੈਗੀ ਤੇਰੇ।
ਹਾਂ, ਬਿਮਾਰੀ ਨਹੀਂ ਹੈਗੀ ਮੇਰੇ, ਮੇਰੇ ਬਹੁਤ ਘੱਟ ਆ।
ਲੇਟ ਲਾਵੇ ਨਾ ਫਿਰ।
ਮੈਂ ਤੇ 5 ਕੁ ਦਿਨ ਲੇਟ ਲਾਈ ਆ, ਤੇਰੀ ਉਹ ਪਨੀਰੀ ਤੀ।
ਹਾਂ।
ਦੇਖ ਲੈ, ਤੇਤੀ ਪੱਟ ਕੇ ਲਾਈ ਆ।
ਲੇਟ ਲਾਵੇ ਜੀ।
ਡੋਡੀ ਤਾਂ ਮੇਰੇ ਹੁਣ ਦਿਖੂਗੀ ਹਲੇ। ਹਾਂ, ਡੋਡੀ ਤਾਂ ਪਾਉਂਗੀ ਮੇਰੇ ਤਾਂ, ਮੈਨੂੰ ਆਏ ਮੇਰੇ ਜ਼ਿਆਦਾ ਪੈਣੀ ਆ।
ਅਸਲ ਵਿੱਚ ਨਾ ਇਹ ਲਾਵੇ ਪਹਿਲੀ ਤਰੀਕ ਰੇੜ ਗਏ।
ਮੇਰੇ ਤਾਂ ਡੋਡੀ ਜ਼ਿਆਦਾ ਪੈਣੀ ਆ, ਕਿਉਂਕਿ ਮੇਰੇ ਪਾਣੀ ਖੜਾ ਹਜੇ ਵੀ, ਮੇਰੇ ਪੂਰਾ ਗਿੱਲਾ।
2-3 ਦਿਨ ਪੱਛਮ ਚੱਲ ਗਈ ਤਾਂ
ਨਹੀਂ, ਪਹਿਲੀ ਨੂੰ ਲਾਓ, ਇਹ ਨਾ ਲਾਓ, 26 ਲਾਓ ਚੁੱਪ ਕਰਕੇ ਪਹਿਲੀ ਨੂੰ ਯਾਰ। ਆ ਦੇਖ ਲੈ, ਤੇਰੇ ਸਾਹਮਣੇ 26-27 ਤਰੀਕ ਨੂੰ ਲਾਈ ਆ ਇਹਨਾਂ 28 ਨੂੰ। ਤੂੰ ਹਜੇ ਕਿੰਨੇ ਦਿਨ ਇੱਕਣੀ ਕੱਦੂ ਕਰਿਆ ਪਿਆ ਰਿਹਾ।
25-26 ਨੂੰ ਆ ਜਾਣੀ
ਆ। 25-26 ਤਰੀਕ ਤੱਕ ਐਨ ਆ ਜਾਣੀ ਆਰਾਮਦਾਰੀ ਕੇ, ਪਹਿਲੀ ਨੂੰ ਤਾਂ ਆਈ ਵੀ ਉਹ ਵੱਟ ਪਰ।
ਹਾਂ।
ਫੇਰ ਇੰਨਾ ਫਰਕ ਆ। ਉਹੀ ਕਹਿੰਦਾ, ਉਹੀ ਕਿਹਾ ਹੋਰ ਵੈਰਾਈਟੀਆਂ ਪਿੱਛੇ ਭੱਜੀ ਜਾਣਾ। ਹਾਂ, ਜੇ ਹਾਈਬ੍ਰਿਡ ਖੁੱਲ ਗਈ, ਫੇਰ 73-75 ਵਧੀਆ ਹੈ। ਪਰ ਗੌਰਮੈਂਟ ਨੇ ਤਾਂ ਖੋਲਤੀ, ਹਾਈ ਕੋਰਟ ਨੇ ਤਾਂ, ਹੁਣ ਗੌਰਮੈਂਟ ਨੇ ਖੋਲਣੀ।
ਪਹਿਲਾਂ ਤਾਂ ਨਹੀਂ ਖੋਲੀ, ਜਦ ਲਾ ਲੈਣ ਦਿੰਦੇ ਤਾਂ।
ਨਹੀਂ, ਹੁਣ ਗੌਰਮੈਂਟ ਨੇ ਖੋਲਣੀ, ਉਹ ਮਰਜ਼ੀ ਆ, ਗਾਹਾਂ ਨੂੰ ਫੇਰ ਰੌਲਾ ਨਹੀਂ ਤਾਂ। ਹੁਣ ਆ 26 ਦੇਖ ਲੈ, ਲੈ, ਐਨ ਵਧੀਆ ਨਿਸਰੀ ਖੜੀ ਆ। ਇਹਨੇ ਮੇਰੇ ਹਿਸਾਬ ਗੱਲ ਵੀ ਪਹਿਲੀ ਤੱਕ ਐਨ ਆ ਜਾਣਾ।
ਉਹ ਆ ਜਾਣਾ ਜੇ ਪੱਛਮ ਚੱਲੀ ਗਈ।
ਉਹੀ ਚੱਕਰ ਆ।
ਆ ਵੀ ਆ ਦੇਖਾ ਬੱਦਲ ਜਿਹਾ ਕਿੱਕਣ ਚੜਿਆ ਹੋਇਆ।
ਬੱਦਲ
ਜੀਰੀ ਤਾਂ ਠੀਕ ਹੈ, ਜੀਰੀ ਵਧੀਆ ਜੀਰੀ।
ਨਹੀਂ, ਜੀਰੀ ਤਾਂ ਨਹੀਂ ਮਾੜੀ ਹੈਗੀ, ਹੁਣ ਕਰੇ ਕਿਆ?
ਵਧੀਆ ਇਹਦਾ।
ਜਬ ਬਿਮਾਰ ਜਬ ਬਿਮਾਰੀਆਂ ਨੇ ਢਾਹ ਲਈ।
26 ਦਾ ਵੀ ਝਾੜ ਵਧੀਆ।
ਐਤਕੀ ਮੈਂ ਸੁਣਿਆ ਬਾਈ, ਚਲੋ, ਹਾਈ ਬਾਸਮਤੀ ਵਾਲੇ ਤਾਂ ਜ਼ਿਆਦਾਤਰ ਕਹਿੰਦਾ ਵੀ ਨੁਕਸਾਨਦੇਹ ਹੀ ਆ।
ਨੁਕਸਾਨ ਆ।
ਬਾਸਮਤੀ ਦਾ ਤਾਂ। ਬਾਕੀ ਹੁਣ 26 ਦਾ ਰੁਝਾਨ ਪਤਾ ਲੱਗੂ 5-7 ਦਿਨ ਤੱਕ, ਜਿਹੜੇ ਕੋਈ ਵੱਢੂਗੇ ਕਿਸਾਨ ਵੀਰ ਦੱਸੂਗੇ ਹੀ। ਬਾਸਮਤੀ ਵਾਲੇ ਕਈ ਤਾਂ ਕਹਿ ਰਹੇ ਆ ਵੀ ਸਾਡੇ ਚੱਲ ਹੈਗਾ 18-20 ਦਾ, ਪਰ ਕਈ 10 ਹੀ ਦੱਸ ਰਹੇ ਆ।
10-12, ਵੱਧ ਤੋਂ ਵੱਧ 15 ਲਾ।
ਨਹੀਂ ਚਲੋ, ਜਿੱਧਰ ਕੋਈ ਜ਼ਿਆਦਾ ਅੱਗੇ ਤਕੜੀਆਂ ਜ਼ਮੀਨਾਂ, ਉਧਰ ਤਾਂ ਚੱਲ ਅੱਗੇ 25-28 ਵੀ ਨਿਕਲਦੀ ਆ।
24, 23, 24 ਤਾਂ।
ਉਹੀ ਕਹਿੰਦਾ 25-28, ਐਤਕੀ ਚੱਲ 20 ਨਿਕਲ ਆਊ, ਪਰ ਐਤਕੀ ਜ਼ਿਆਦਾ ਮਾੜੇ ਹਾਲ ਇਹਦੇ। ਦੇਖ ਲੈ ਹੁਣ।
ਚੱਲ। 26 ਲਾਵੇ ਨਾ ਗਿਰੇ ਨਾ।
ਯਾਰ 26 ਸਭ ਤੋਂ ਵਧੀਆ, ਜ਼ਿਮੀਂਦਾਰਾਂ ਦੇ ਹੱਕ 'ਚ ਆ, ਪਾਣੀ ਦੇ ਹੱਕ ਵਿੱਚ ਆ, ਸਭ ਕਾਸੀ ਦੇ ਹੱਕ ਵਿੱਚ ਆ।
ਜੀਰੀਆਂ ਇਹ ਹੈ।
90 ਦਿਨ ਲੰਦੀ ਆ ਹਲੇ, 90 ਦਿਨ ਹੋਣੇ ਆ ਇਹਨੂੰ 10 ਦਿਨ ਤੱਕ, ਦੇਖ ਲੈ।
ਜ਼ਿਮੀਂਦਾਰਾਂ ਦਾ ਨੁਕਸਾਨ ਬਹੁਤ ਹੋ ਗਿਆ।
ਐ ਵਧੀਆ ਖੜੀ ਆ ਪੱਕੀ, ਨੁਕਸਾਨ ਹੀ ਨੁਕਸਾਨ ਆ। ਹੈਂ?
ਤੇਰੇ ਗੰਨੇ ਵੀ ਪਿਆ ਮੈਨੂੰ ਲੱਗਦਾ।
ਚੱਲ ਕੋਈ ਨਹੀਂ, ਕੋਈ ਸੱਪ ਸੁੱਪ ਤਾਂ ਨਹੀਂ ਹੋਣਾ, ਕੋਈ ਜਾਨਵਰ ਹੋ।
ਕੋਈ ਬੈਣ ਬੂਣ।
ਚੱਲ ਚਲੀਏ ਫਿਰ। ਚਲੋ ਠੀਕ ਆ ਜੀ ਫਿਰ, ਸਤਿ ਸ੍ਰੀ ਅਕਾਲ ਜੀ।